ਫਿਰੋਜ਼ਪੁਰ ਦੁੱਲਚੀ ਕੇ ਰੋਡ ਨੇੜੇ ਪਿੰਡ ਕੁਤਬੇ ਵਾਲੇ ਮੋੜ ਤੇ ਇੱਕ ਸੜਕੀ ਹਾਦਸਾ ਵਾਪਰ ਗਿਆ, ਜਿਸ ਵਿੱਚ ਟਰੈਕਟਰ ਟਰਾਲੀ ਹੇਠਾਂ ਆਉਣ ਨਾਲ 35 ਸਾਲਾ ਨੌਜਵਾਨ ਦੀ ਮੌਤ ਹੋ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਗੁਰਦੀਪ ਸਿੰਘ, ਜਿਸ ਦੀ ਉਮਰ ਕਰੀਬ 35 ਸਾਲ, ਜੋ ਪਿੰਡ ਕਿਲਚੇ ਦਾ ਰਹਿਣ ਵਾਲਾ ਸੀ ਤੇ ਆਪਣੇ ਘਰ ਤੋਂ ਜ਼ਰੂਰੀ ਕੰਮ ਲਈ ਮੋਟਰਸਾਈਕਲ ਤੇ ਸਵਾਰ ਹੋ ਕੇ ਫਿਰੋਜ਼ਪੁਰ ਤੋਂ ਸ਼ਹਿਰ ਲਈ ਜਾ ਰਿਹਾ ਸੀ। ਜਦੋਂ ਉਹ ਪਿੰਡ ਦੇ ਨਜ਼ਦੀਕ ਪਹੁੰਚਿਆ ਤਾਂ ਉਸ ਦੇ ਅੱਗੇ ਇੱਕ ਮੋਟਰਸਾਈਕਲ ਟਰਾਲੀ ਵਾਲਾ ਜਾ ਰਿਹਾ ਸੀ। ਅੱਗੇ ਖੱਡੇ ਹੋਣ ਕਰਕੇ ਟਰਾਲੀ ਵਾਲੇ ਮੋਟਰਸਾਈਕਲ ਨੇ ਖੱਡਿਆਂ ਤੋਂ ਬਚਣ ਲਈ ਬ੍ਰੇਕ ਲਗਾ ਦਿੱਤੀ ਤੇ ਮ੍ਰਿਤਕ ਨੌਜਵਾਨ ਮੋਟਰਸਾਈਕਲ ਟਰਾਲੀ ਵਿੱਚ ਪਿੱਛੋਂ ਦੀ ਟੱਕਰ ਹੋ ਗਈ ਤੇ ਸੜਕ ਦੇ ਕਿਨਾਰੇ ਤੇ ਡਿੱਗ ਪਿਆ। ਫਿਰੋਜ਼ਪੁਰ ਤੋਂ ਆ ਰਹੀ ਟਰੈਕਟਰ ਟਰਾਲੀ ਜੋ ਕਿ ਤੇਜ਼ ਰਫ਼ਤਾਰ ਤੇ ਲਾਪਰਵਾਹੀ ਨਾਲ ਚਲਾ ਰਿਹਾ ਸੀ, ਟਰੈਕਟਰ ਚਾਲਕ ਨੇ ਟਰਾਲੀ ਉਸ ਵਿਅਕਤੀ ਦੇ ਉੱਪਰ ਚੜ੍ਹਾ ਦਿੱਤੀ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਬਹਰਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਪੋਸਟਮਾਰਟਮ, ਮ੍ਰਿਤਕ ਦੇ ਭਰਾ ਦੇ ਬਿਆਨਾਂ ਟਰੈਕਟਰ ਟਰਾਲੀ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਪੀੜਿਤ ਪਰਿਵਾਰ ਨੇ ਆਰੋਪੀ ਦੀ ਗ੍ਰਿਫਤਾਰੀ ਦੀ ਵੀ ਮੰਗ ਕੀਤੀ ਹੈ।
ਕੀ ਨਾਮ ਤੁਹਾਡਾ?
ਸਰਜੀਤ ਸਿੰਘ।
ਸਰਜੀਤ ਸਿੰਘ, ਕੀ ਲੱਗਦਾ ਸੀ ਜਿਹਦੀ ਡੈਥ ਹੋਈ?
ਭਰਾ ਸੀ ਮੇਰਾ।
ਤੇ ਕੀ ਹੋਇਆ ਕੀ?
ਇਹ ਬਸ ਭਰਾ ਮੇਰਾ ਸਮਾਨ ਲੈਣ ਆ ਰਿਹਾ ਸੀ ਸ਼ਹਿਰੋਂ।
ਕਾਹਦਾ ਸਮਾਨ?
ਬੋਰ ਦਾ।
ਕਿੱਥੇ ਦਾ ਰਹਿਣ ਵਾਲਾ?
ਇਹ ਕਿਲਚੇ ਪਿੰਡ ਹੈ।
ਤੇ ਕਿੰਨੇ ਵਿਆਹ ਸੀਗਾ?
ਵਿਆਹ ਸੀ, ਤਿੰਨ ਬੱਚੇ ਸੀ।
ਛੋਟੇ ਨੇ?
ਛੋਟੇ ਨੇ ਜੀ।
ਅੱਛਾ, ਤੇ ਡੈਥ ਕਿਵੇਂ ਹੋ ਗਈ?
ਡੈਥ ਚੱਲਿਆ ਸੀ ਇਧਰੋਂ ਤੇ ਪੱਠੇ ਵਾਲਿਆਂ ਦੀ ਟਰਾਲੀ ਆ ਰਹੀ ਸੀ, ਪੱਪੂ ਕੀ ਕਿਸੇ ਵੀ ਪੱਠੇ ਵਾਲੀ ਟਰਾਲੀ ਆ ਰਹੀ ਸੀ।
ਤੇਜ਼ ਰਫ਼ਤਾਰ?
ਤੇਜ਼ ਰਫ਼ਤਾਰ ਬੜੀ ਸੀ ਤੇ ਸੰਭਲਾ ਨਹੀਂ ਗਿਆ ਟਰੈਕਟਰ।
ਹਾਂ ਹਾਂ
ਜੱਕ ਉੱਤੇ ਚੜਾਤਾ ਸੀ ਸਿਰ ਦੀ, ਸਿਰ ਉਹਦਾ ਫਿਸ ਗਿਆ ਸਲੋਈ।
ਡੈਥ ਹੋ ਗਈ?
ਡੈਥ ਮੌਕੇ ਤੇ ਡੈਡ ਹੋ ਗਿਆ।
ਹੁਣ ਇਹ ਟਰਾਲੀ ਨੂੰ ਗ੍ਰਿਫਤਾਰ ਕੀਤਾ ਕਿ
ਨਹੀਂ, ਟਰਾਲੀ ਕੀ ਕੱਲੀ ਟਰਾਲੀ ਬਰਾਮਦ ਕੀਤੀ ਨੇ, ਬਾਕੀ ਉਹਨਾਂ ਟਰੈਕਟਰ ਕੋਈ ਨਹੀਂ ਦਿੱਤਾ।
ਅੱਛਾ, ਕੱਲੀ ਟਰਾਲੀ ਲੈ ਕੇ?
ਹਾਂਜੀ।
ਠੀਕ, ਹੁਣ ਕੀ ਕਾਰਵਾਈ ਦੀ ਮੰਗ?
ਕਾਰਵਾਈ ਇਹ ਹੈ ਸਾਰੇ ਉਹਨਾਂ ਤੇ ਪਰਚਾ ਆ ਜਾਵੇ, ਕੁਛ ਵੀ ਕੀਤਾ ਜਾਵੇ ਉਹਨਾਂ ਤੇ, ਅਸੀਂ ਆਨੇ ਹਾਂ।
ਉਹਨਾਂ ਦੇ ਇਨਸਾਫ ਮਿਲਣਾ
ਹਾਂਜੀ, ਇਨਸਾਫ ਹੋਣਾ ਚਾਹੀਦਾ ਹੈ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਬਲਵੀਰ ਸਿੰਘ ਜੀ।
ਬਲਵੀਰ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਹਾਂ, ਵਾਸੀ ਪਿੰਡ ਕਿਲਚੇ।
ਹਾਂਜੀ, ਜਿਹੜੇ ਇੱਥੇ ਐਕਸੀਡੈਂਟ ਹੋਣ ਕਰਕੇ ਡੈਥ ਹੋਈ ਹੈ, ਕਿੰਨੀ ਕੁ ਉਮਰ ਸੀ?
ਉਮਰ ਤਕਰੀਬਨ 50 ਸਾਲ ਸੀ ਕਰੀਬ।
ਤੇ ਕਿਸ ਤਰ੍ਹਾਂ ਇਹਨਾਂ ਦੇ?
ਹਾਂ, ਮੇਰੇ ਚਾਚੇ ਦਾ ਲੜਕਾ ਸੀ, ਸਵੇਰੇ ਨਾ ਤਕਰੀਬਨ 8:30 8:45 ਵਜੇ ਦੇ ਕਰੀਬ ਬਾਜ਼ਾਰ ਆ ਰਿਹਾ ਸੀ ਬੋਰ ਦਾ ਸਮਾਨ ਲੈਣ ਵਾਸਤੇ, ਤੇ ਕੁਤਬੇ ਵਾਲੇ ਮੋੜ ਦੇ ਲਾਗੇ ਇੱਕ ਤੇਜ਼ ਰਫ਼ਤਾਰ ਟਰਾਲੀ ਜਿਹੜੀ ਪੱਠੇ ਤੋਂ ਪੱਠੇ ਨੂੰ ਜਾ ਰਹੀ ਸੀ।
ਬਹੁਤ ਜ਼ਿਆਦਾ ਤੇਜ਼?
ਬਹੁਤ ਤੇਜ਼ ਸੀਗੀ ਭਾਜੀ, ਉਹਦੇ ਤੋਂ ਕੁਝ ਸੰਭਲੀ ਨਹੀਂ ਤੇ ਜਾਂਦੇ ਸਾਰੀ ਇਹਨਾਂ ਨੇ ਮਤਲਬ ਕਿ
ਇਹ ਮੋਟਰਸਾਈਕਲ ਤੇ ਆ ਰਿਹਾ?
ਇਹ ਮੋਟਰਸਾਈਕਲ ਤੇ ਆ ਰਹੇ ਸੀ ਸ਼ਹਿਰ ਨੂੰ ਤੇ ਟਰੈਕਟਰ ਨੂੰ ਉੱਪਰ ਚੜ੍ਹਾ ਦਿੱਤਾ ਉਹਨਾਂ ਨੇ।
ਡੈਥ ਹੋ ਗਈ?
ਹਾਂਜੀ, ਮੌਕੇ ਤੇ ਹੀ ਡੈਥ ਹੋ ਗਈ।
ਉਹ ਟਰੈਕਟਰ ਟਰਾਲੀ ਫੜਿਆ ਜਾਂ ਨਹੀਂ ਫੜਿਆ ਜੀ?
ਹਾਂਜੀ। ਹਾਂਜੀ, ਟਰੈਕਟਰ ਟਰਾਲੀ ਪੱਠੇ ਤੋਂ ਬਰਾਮਦ ਕੀਤਾ ਹੈ ਤੇ ਉਹਨਾਂ ਟਰਾਲੀ ਟਰੈਕਟਰ ਪਾਸੇ ਕਰ ਲਿੱਤਾ ਹੈ ਤੇ ਇਕੱਲੀ ਟਰਾਲੀ ਉਹਨਾਂ ਨੇ ਦੇ ਦਿੱਤੀ ਹੋਈ ਹੈ ਜਿਹੜੀ। ਡਰਾਈਵਰ ਨਹੀਂ ਹੈ ਜੀ ਬਰਾਮਦ। ਡਰਾਈਵਰ ਦਾ ਨਾਮ ਦੱਸਿਆ ਉਹਨਾਂ ਨੇ ਪੱਠੇ ਵਾਲਿਆਂ ਦੇ ਕਹਿਣ ਮੁਤਾਬਕ, ਜਿਹੜਾ ਨਾਮ ਉਹਦਾ ਹਰਜੀਤ ਸਿੰਘ ਪੁੱਤਰ ਹਾਕਮ ਸਿੰਘ ਦਾ ਜੀ, ਵਾਸੀ ਪਿੰਡ ਦੁਲਚੀਕੇ, ਉਹਨਾਂ ਨੇ ਸਾਈਡ ਤੇ ਕਰ ਦਿੱਤਾ ਜੀ। ਹਾਂਜੀ।
ਹੁਣ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਬੰਦੇ ਦੀ।
ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਛੋਟੇ ਛੋਟੇ ਬੱਚੇ ਉਹਦੇ। ਹਾਂਜੀ।
ਕਿਲਚੇ ਪਿੰਡ।
ਕੀ ਕੀ ਨਾਮ ਸੀ ਜਿਹਦੇ ਡੈਥ ਹੋਈ?
ਇਹ ਗੁਰਦੀਪ ਸਿੰਘ ਪੁੱਤਰ ਪਾਲਾ ਸਿੰਘ, ਵਾਸੀ ਪਿੰਡ ਕਿਲਚੇ, ਦਾਖਲੀ ਦੁਲਚੀਕੇ। ਇਹ ਆਪਣੇ ਮੋਟਰਸਾਈਕਲ ਤੋਂ ਫਿਰੋਜ਼ਪੁਰ ਨੂੰ ਆ ਰਿਹਾ ਸੀਗਾ ਤੇ ਰਾਸਤੇ ਵਿੱਚ ਇੱਕ ਆਪਣੇ ਰੇੜਾ ਜਾ ਰਿਹਾ ਸੀਗਾ, ਉਹ ਟੋਇਆ ਕਰਕੇ ਰੇੜੇ ਨੇ ਬ੍ਰੇਕ ਮਾਰੀ ਤੇ ਪਿੱਛੇ ਵੱਜਿਆ ਸੀਗਾ। ਉਹਦੇ ਬਸ ਉਹ ਡਿੱਗਣ ਤੋਂ ਬਾਅਦ ਸੜਕ ਤੇ ਡਿੱਗ ਪਿਆ। ਸੜਕ ਤੇ ਡਿੱਗਣ ਤੋਂ ਬਾਅਦ ਉਦੋਂ ਟਰਾਲੀ ਇੱਕਦਮ ਸਪੀਡ ਨਾਲ, ਬੜੀ ਬੜੀ ਤੇਜ਼ ਨਾਲ ਟਰਾਲੀ ਆਈ, ਜੋ ਉਹਨੂੰ ਕੁਚਲ ਕੇ ਅੱਗੇ ਨਿਕਲ ਗਈ, ਜਿਸ ਨਾਲ ਉਹਦੀ ਮੌਤ ਹੋ ਗਈ ਆ। ਇਸ ਸੰਬੰਧੀ ਅਸੀਂ FIR ਇਹਦੇ ਭਰਾ ਸੁਰਜੀਤ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ 88 ਦਰਜ ਰਜਿਸਟਰ ਥਾਣਾ ਕੀਤਾ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਹੈ।
ਕਿਸੇ ਨੂੰ ਗ੍ਰਿਫਤਾਰੀ ਪਾਈ ਹੈ ਅਜੇ ਤੱਕ?
ਨਹੀਂ, ਹਲੇ ਨਹੀਂ ਜੀ, ਗ੍ਰਿਫਤਾਰੀ ਕਰਾਂਗੇ ਜੀ। ਹਾਂ, ਤਫਤੀਸ਼ ਜਾਰੀ ਹੈ ਹਲੇ।
ਟਰਾਲੀ ਕਰ ਲਈ ਕਬਜ਼ੇ 'ਚ?
ਹਾਂ, ਟਰਾਲੀ ਲੈ ਲਈ ਕਬਜ਼ੇ 'ਚ ਜੀ।
ਟਰੈਕਟਰ ਵੀ?
ਨਹੀਂ, ਟਰੈਕਟਰ ਨਹੀਂ ਮਿਲਿਆ, ਟਰੈਕਟਰ ਲੈ ਕੇ ਭੱਜ ਗਿਆ। ਟਰਾਲੀ ਮਿਲ ਗਈ ਹੈ ਸਾਨੂੰ, ਉਹ ਅਸੀਂ ਕਬਜ਼ੇ ਲੈ ਲਈ ਆ।
ਅਗਲੀ ਤਫਤੀਸ਼।
ਅਗਲੀ ਤਫਤੀਸ਼ ਜਾਰੀ ਹੈ।